ਜਿਹੜੀ ਅਸੀਂ ਉਹਨਾਂ ਦਸਤਾਰ ਨੂੰ ਚਾਹੁੰਦੇ ਵੀ ਘੱਟੋ ਘੱਟ ਪਟਿਆਲੇ ਆਏ ਨੇ ਤੇ ਪਟਿਆਲਾ ਸ਼ਾਹੀ ਪੱਗ ਹੋਣੀ ਚਾਹੀਦੀ ਆ। ਉਸ ਹਿਸਾਬ ਨਾਲ ਤੁਸੀਂ ਹੈਰਾਨ ਹੋਵੋਗੇ ਵੀ ਜਿਹੜੀ PM ਸਾਹਿਬ ਦੇ ਕੱਲ੍ਹ ਦਸਤਾਰ ਸਜਾਈ ਗਈ ਆ, ਉਹ 7.80 ਸੀਗੀ। ਮਤਲਬ ਪ੍ਰੋਪਰ ਪਟਿਆਲਾ ਸ਼ਾਹੀ ਸੀ ਦਸਤਾਰ ਉਹਦੇ ਸਜਾਈ ਸੀ। ਉਸ ਤੋਂ ਬਾਅਦ ਪੋਲੀਟੀਸ਼ੀਅਨ ਦੇ ਵਿੱਚ ਮੈਂ ਆਪਣੇ CM ਸਾਹਿਬ ਭਗਵੰਤ ਮਾਨ ਜੀ ਦੇ ਵਿਆਹ ਦੇ ਉੱਤੇ ਹੀ ਮੈਂ ਉਹਨਾਂ ਦੀ ਫੈਮਿਲੀ ਦੇ ਸਾਰੇ ਦੇ ਦਸਤਾਰਾਂ ਸਜਾ ਕੇ ਆਇਆ ਸੀ। ਤੇ ਹੁਣ ਅਸੀਂ ਜਿਹੜੇ ਸ਼ਹਿਰ 'ਚ ਬੈਠੇ ਹਾਂ, ਪਟਿਆਲਾ ਸ਼ਾਹੀ ਸ਼ਹਿਰ ਹੈ, ਇੱਕ ਤਰਾਸਦੀ ਹੋ ਚੁੱਕੀ ਹੈ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਜਿਹੜੇ ਬਾਹਰ ਨੂੰ ਭੱਜ ਰਹੇ ਨੇ। ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਸਦੀ ਕੋਈ ਭੇਟਾ ਨਹੀਂ ਲੈਂਦਾ। ਅਸੀਂ ਦਮਾਲਾ ਫ੍ਰੀ ਸਜਾਈਦਾ, ਫ੍ਰੀ ਸਿਖਾਈਦਾ। ਜੋ ਕੇਸ ਰੱਖਣਾ ਚਾਹੁੰਦਾ, ਅੰਮ੍ਰਿਤ ਛਕਣਾ ਚਾਹੁੰਦਾ, ਅਸੀਂ ਉਹਨੂੰ ਫ੍ਰੀ ਦਸਤਾਰ ਸਜਾਵਾਂਗੇ ਤੇ ਨਵੀਂ ਦਸਤਾਰ ਵੀ ਕੋਲੋਂ ਭੇਟਾ ਵਜੋਂ ਫ੍ਰੀ ਦੇਵਾਂਗੇ। ਤੇ ਮੈਨੂੰ ਟੋਟਲ ਜਿਹੜੀ ਉਹਨਾਂ ਦੀ ਦਸਤਾਰ ਸਜਾਉਣ ਦਾ ਜਿਹੜਾ ਸਮਾਂ ਹੈ, ਉਹ ਮੈਨੂੰ 5 ਮਿੰਟ ਲੱਗਿਆ ਜੀ। ਤੇ ਹੈਰਾਨਗੀ ਦੀ ਗੱਲ ਹੋਈ, ਮੈਂ ਉਹਨਾਂ ਨਾਲ ਹਰ ਇੱਕ ਗੱਲ ਪੰਜਾਬੀ 'ਚ ਕੀਤੀ ਤੇ ਉਹਨਾਂ ਨੇ ਵੀ ਬੜਾ ਸੋਹਣਾ ਮੈਨੂੰ ਪੰਜਾਬੀ ਦੇ ਵਿੱਚ ਜਵਾਬ ਦਿੱਤਾ। ਮੈਂ ਕਿਹਾ ਸਰ ਵੀ ਮੈਂ ਤੁਹਾਡੇ ਖੜ੍ਹ ਕੇ ਦਸਤਾਰ ਬੰਨ੍ਹਣੀ ਚਾਹੁੰਦਾ ਵੀ, ਤੇ ਉਹਨਾਂ ਨੇ ਹੱਸ ਕੇ ਕਿਹਾ ਵੀ ਕਹਿੰਦੇ ਕੋਈ ਗੱਲ ਨਹੀਂ, ਮੈਂ ਖੜ੍ਹਾ ਹੋ ਜਾਂਦਾ। ਤੇ ਉਹ ਉੱਠ ਗਏ, ਉਹ ਹੱਸ ਪਏ, ਕਹਿੰਦੇ ਮੈਨੂੰ ਪਤਾ ਤੂੰ ਫੋਟੋ ਖਿਚਾਣੀ, ਆ ਜਾ ਕਾਕਾ ਇੱਧਰ। ਮਤਲਬ ਕਹਿੰਦੇ ਆ ਜਾ ਬੇਟਾ ਆ ਜਾ।
ਅਕਸਰ ਹੀ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਹੈ, ਉਹ ਉਹਨਾਂ ਦੀਆਂ ਦਸਤਾਰਾਂ ਜਿਹੜਾ ਆਕਰਸ਼ਣ ਦਾ ਕਾਰਨ ਬਣਦੀਆਂ ਨੇ। ਜੇਕਰ ਗੱਲ ਪਟਿਆਲੇ ਦੀ ਕਰੀਏ ਤਾਂ ਪਟਿਆਲੇ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਜਪਾ ਦਾ ਸਮਰਥਨ ਕਰਨ ਦੇ ਲਈ ਅਤੇ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਰੈਲੀ ਉਲੀਕਣ ਦੇ ਲਈ ਪੰਜਾਬ ਪਹੁੰਚੇ ਸਨ। ਪਟਿਆਲੇ 'ਚ ਹੋਈ ਇਸ ਰੈਲੀ ਦੌਰਾਨ ਉਹਨਾਂ ਨੇ ਆਪਣੇ ਸਿਰ ਉੱਤੇ ਜਿਹੜੀ ਦਸਤਾਰ ਸਜਾਈ ਸੀ, ਉਹ ਜਿਸ ਨੌਜਵਾਨ ਦੇ ਵੱਲੋਂ ਸਜਾਈ ਗਈ ਸੀ, ਉਹ ਵੀ ਅੱਜ ਸਾਡੇ ਨਾਲ ਸਾਡੇ ਚੈਨਲ ਦੇ ਉੱਤੇ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ, ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਤੋਂ ਵਧੀਆ ਭਾਜੀ। ਤੇ ਕਿਵੇਂ ਦਾ ਲੱਗਿਆ ਕੱਲ੍ਹ ਦਾ ਦਿਨ ਜਿਹੜਾ?
ਪਹਿਲਾਂ ਤਾਂ ਭਾਜੀ ਤੁਹਾਡਾ ਧੰਨਵਾਦ ਵੀ ਸਪੈਸ਼ਲੀ ਤੁਸੀਂ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ। ਭਾਜੀ ਇੱਦਾਂ ਹੈਗਾ ਵੀ ਇੱਕ ਦੋ ਦਿਨ ਪਹਿਲਾਂ ਮੈਨੂੰ, ਕਿਉਂਕਿ ਅਸੀਂ ਨਾ ਪਟਿਆਲੇ ਦਾ ਮੇਰਾ ਜਨਮ ਹੈਗਾ ਤੇ ਪਟਿਆਲਾ ਘਰਾਣੇ ਨਾਲ ਅਸੀਂ ਸ਼ੁਰੂ ਤੋਂ ਜੁੜੇ ਹੋਏ ਹਾਂ, ਜਿਹੜਾ ਸ਼ਾਹੀ ਪਰਿਵਾਰ ਨੇ, ਤੇ ਉੱਧਰੋਂ ਉਹਨਾਂ ਦੀ ਮੈਨੂੰ ਕਾਲ ਆਈ ਸੀ ਤੇ ਮੈਂ ਉੱਥੇ ਗਿਆ ਸੀਗਾ। ਉਹ ਤੋਂ ਬਾਅਦ ਜਿੱਦਾਂ ਤੁਹਾਨੂੰ ਪਤਾ ਵੀ ਪ੍ਰੋਟੋਕੋਲ ਹੁੰਦਾ ਵੀ ਇੱਕ ਬੰਦੇ ਦੀ ਵੈਰੀਫਿਕੇਸ਼ਨ ਹੁੰਦੀ ਆ, ਕਿਉਂਕਿ PM ਸਾਹਿਬ ਦੇ ਦਸਤਾਰ ਸਜਾਉਣ ਜਾਣੀ ਸੀਗੀ ਤੇ ਉਹ ਚੀਜ਼ ਸਾਰੀ ਹੋਣ ਤੋਂ ਬਾਅਦ ਫਿਰ ਮੈਂ ਉੱਥੇ ਦਸਤਾਰ ਸਜਾਉਣ ਗਿਆ।
ਤੇ ਜਿਹੜਾ ਪ੍ਰੋਟੋਕੋਲ ਤੋਂ ਮੈਂ ਗੱਲ ਕੀਤੀ ਤਾਂ ਸਾਰਾ ਕੁਝ ਡਿਸਾਈਡ ਹੁੰਦਾ ਜਦੋਂ ਵੀ ਕੋਈ ਇਹੋ ਜਿਹੀ ਵੱਡੀ ਰੈਲੀ ਉਲੀਕੀ ਜਾਂਦੀ ਹੈ ਤਾਂ ਕੀ ਕਿਹੋ ਜਿਹੇ ਕੱਪੜੇ ਹੋਣਗੇ, ਕਿਸ ਤਰੀਕੇ ਦਾ ਪਹਿਰਾਵਾ ਹੋਏਗਾ, ਤੇ ਜਦੋਂ ਪਹੁੰਚਦੇ ਨੇ ਤਾਂ ਉਸ ਤੋਂ ਪਹਿਲਾਂ ਕੋਈ ਕੰਡੀਸ਼ਨਸ ਕੋਈ ਇਹੋ ਜਿਹੀ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਸ ਤਰੀਕੇ ਦੀ ਪੱਗ ਹੋਣੀ ਚਾਹੀਦੀ ਹੈ, ਕਿ ਕਿਹੋ ਜਿਹੀਆਂ ਤੁਹਾਨੂੰ ਹਦਾਇਤਾਂ ਜਿਹੜੀਆਂ ਪਹਿਲਾਂ ਜਾਰੀ ਕੀਤੀਆਂ ਗਈਆਂ?
ਦੇਖੋ ਸਰ, ਪਹਿਲਾਂ ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਉੱਥੇ ਨਾ 2 ਦਿਨ ਪਹਿਲਾਂ ਤੁਹਾਨੂੰ ਦੱਸਿਆ ਮੈਂ ਜਾ ਕੇ ਆਇਆ ਸੀਗਾ।
ਤੇ ਜੋ ਵੀ ਫਾਰਮੈਲਿਟੀ ਸੀ ਉਹ ਸਾਰੀ ਕੰਪਲੀਟ ਹੋ ਚੁੱਕੀਆਂ ਸੀ। ਉਹਨਾਂ ਨੇ ਕਿਹਾ ਸੀ ਵੀ ਦੇਖੋ ਪਟਿਆਲੇ ਆ ਰਹੇ ਨੇਗੇ, ਵੀ ਉਹਨਾਂ ਦੇ ਕਿੱਦਾਂ ਦੀ ਟਰਬਨ ਸ਼ੂਟ ਕਰੂਗੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਵੀ ਜਿੱਦਾਂ ਦਾ ਉਹਨਾਂ ਦੀ ਫੇਸ ਲੁੱਕ ਹੈਗੀ ਆ, ਮੈਂ ਨੈੱਟ ਦੇ ਉੱਤੇ ਤਕਰੀਬਨ PM ਸਾਹਿਬ ਦੀ ਜਿੰਨੀਆਂ ਫੋਟੋਜ਼ ਦੇਖੀਆਂ ਨੇ ਤੇ ਉਹ ਜ਼ਿਆਦਾਤਰ ਫੋਟੋਜ਼ ਦੇ ਵਿੱਚ ਉਹਨਾਂ ਦੇ ਪੰਜ ਲੜੀ ਦਸਤਾਰ ਬੰਨੀ ਹੋਈ ਹੈ। ਜਿਹਦਾ ਪੰਜ ਲੜੀ ਆਪਾਂ ਬੰਨ੍ਹਦੇ ਹਾਂ ਵੀ ਉਹ ਜਾਂ 6 ਮੀਟਰ ਦੀ ਹੋਊਗੀ ਜਾਂ 6.5 ਮੀਟਰ ਦੀ ਹੋਊਗੀ। ਤੇ ਜਿਹੜੀ ਪਟਿਆਲਾ ਸ਼ਾਹੀ ਪੱਗ ਹੈ, ਤੇ ਮਹਾਰਾਣੀ ਸਾਹਿਬਾਂ ਨੇ ਵੀ ਕਿਹਾ ਵੀ ਜਿਹੜੀ ਅਸੀਂ ਉਹਨਾਂ ਦਸਤਾਰ ਸਾਨੂੰ ਚਾਹੁੰਦੇ ਵੀ ਘੱਟੋ ਘੱਟ ਪਟਿਆਲੇ ਆਏ ਨੇ ਤੇ ਪਟਿਆਲਾ ਸ਼ਾਹੀ ਪੱਗ ਹੋਣੀ ਚਾਹੀਦੀ ਆ। ਤੇ ਮੈਂ ਖੁਦ ਵੀ ਪਟਿਆਲਾ ਸ਼ਾਹੀ ਪੱਗ ਹੀ ਜ਼ਿਆਦਾਤਰ ਬੰਨ੍ਹਦਾ ਤੇ ਹੁਣ ਵੀ ਮੈਂ ਪਟਿਆਲਾ ਸ਼ਾਹੀ ਦਸਤਾਰ ਹੀ ਬੰਨੀ ਹੋਈ ਆ। ਤੇ ਉਸ ਟਾਈਮ ਮੈਂ ਜਦੋਂ ਉਹਨੇ ਨੈੱਟ 'ਤੇ ਫੋਟੋ ਵਗੈਰਾ ਦੇਖੀਆਂ ਵੀ ਇਹਨਾਂ ਦੇ ਪੰਜ ਲੜੀ ਬੰਨੀ ਹੋਈ ਆ, ਤੇ ਹੁਣ ਮੈਨੂੰ 18-19 ਸਾਲ ਹੋ ਗਏ ਨੇ ਦਸਤਾਰ ਦੀ ਸੇਵਾ ਕਰਦਿਆਂ ਨੂੰ। ਤੇ ਕਿਉਂਕਿ ਸਾਨੂੰ ਇਹਦਾ ਆਈਡੀਆ ਹੁੰਦਾ ਵੀ ਇਸ ਪਰਸਨ ਦੇ ਕਿਵੇਂ ਦੀ ਕਿੰਨਾ ਸਾਈਜ਼ ਵਧੀਆ ਲੱਗੂਗਾ ਜਾਂ ਕਿੰਨਾ ਸਹੀ ਲੱਗੂਗਾ, ਉਸ ਹਿਸਾਬ ਨਾਲ ਮੈਂ, ਤੁਸੀਂ ਹੈਰਾਨ ਹੋਵੋਗੇ ਵੀ ਜਿਹੜੀ PM ਸਾਹਿਬ ਦੇ ਕੱਲ੍ਹ ਦਸਤਾਰ ਸਜਾਈ ਗਈ ਆ ਉਹ 7.80 ਸੀਗੀ। ਮਤਲਬ ਕਿ ਅਸੀਂ ਜਿਹੜੀ ਵੱਡੀ ਪੱਗ ਬੰਨ੍ਹਦੇ ਹਾਂ ਉਹ 7.5 ਮੀਟਰ ਹੁੰਦੀ ਆ, ਜਿਹਨੂੰ ਅਸੀਂ 6 ਲੜੀ ਦਸਤਾਰ ਕਹਿੰਦੇ ਹਾਂ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਵੀ ਜਿਹੜੀ ਕੱਲ੍ਹ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਦਾਸ ਨੂੰ ਮੌਕਾ ਮਿਲਿਆ, ਬਹੁਤ ਵੱਡੀ ਅਚੀਵਮੈਂਟ ਸੀ ਮੇਰੇ ਵਾਸਤੇ ਉਹ, ਤੇ ਬਹੁਤ ਵਧੀਆ ਦਿਨ ਰਿਹਾ। ਜਿਹੜੀ ਉਹਨਾਂ ਦੇ ਅਸੀਂ ਦਸਤਾਰ ਸਜਾਈ ਆ ਉਹ ਦਸਤਾਰ 7.80 ਸੀਗੀ ਤੇ ਬਹੁਤ ਆਪਣੇ ਆਪ 'ਚ ਬਹੁਤ ਸੋਹਣੀ ਲੱਗ ਰਹੀ ਸੀਗੀ। ਤੁਸੀਂ ਵੀ ਦੇਖੀ ਹੈ ਦਸਤਾਰ ਉਹ, ਮਤਲਬ ਪ੍ਰੋਪਰ ਪਟਿਆਲਾ ਸ਼ਾਹੀ ਸੀ ਦਸਤਾਰ ਉਹਨਾਂ ਦੇ ਸਜਾਈ ਸੀਗੀ।
ਤੇ ਅਕਸਰ ਹੀ ਜਿਹੜੇ ਸਾਡੀ ਦਸਤਾਰਾਂ ਚਲੋ ਆਕਰਸ਼ਣ ਦਾ ਕਾਰਨ ਤਾਂ ਬਣਦੀਆਂ ਨੇ, ਪਰ ਕਿਧਰੇ ਨਾ ਕਿਧਰੇ ਜਿਹੜੇ ਲੋਕ ਨੇ ਪੰਜਾਬ ਦੇ, ਉਹ ਪਹਿਲਾਂ ਬੰਨਣਾ ਘੱਟ ਕਰ ਗਏ ਸੀ, ਪਰ ਅੱਜ ਕੱਲ੍ਹ ਜਿਹੜੇ ਸਿੰਗਰਸ ਨੇ ਉਹਨਾਂ ਨੂੰ ਦੇਖ ਕੇ ਦੁਬਾਰਾ ਵਾਪਸ ਜੁੜੇ ਨੇ। ਪੰਜਾਬ ਬਾਲੀਵੁੱਡ ਦੀ ਗੱਲ ਕਰੀਏ, ਬਾਲੀਵੁੱਡ ਦੇ ਵਿਚਕਾਰ ਜਿਹੜੇ ਸਿਤਾਰਿਆਂ ਨਾਲ ਤੁਸੀਂ ਪਹਿਲਾਂ ਕੰਮ ਕੀਤਾ ਹੈ, ਉਹਨਾਂ ਦੇ ਸਿਰ ਤੇ ਵੀ ਦਸਤਾਰਾਂ ਸਜਾਈਆਂ। ਹੁਣ ਤੱਕ ਕਿੰਨੇ ਕੁ ਜਿਹੜੇ ਇਹ ਸੁਪਰ ਹਿੱਟ ਸਟਾਰ ਜਿਹੜੇ ਸਟਾਰਸ ਨੇ ਪੰਜਾਬ ਦੇ, ਉਹਨਾਂ ਨਾਲ ਕੰਮ ਕਰ ਚੁੱਕੇ ਹੋ ਹੁਣ ਤੱਕ?
ਸਭ ਪਰਮਾਤਮਾ ਦੀ ਕਿਰਪਾ ਹੈ ਜੀ। ਮੈਂ ਭਾਜੀ ਪਟਿਆਲੇ ਦੇ ਸਭ ਤੋਂ ਵੱਡੇ ਸਿੰਗਰ ਗੁਰਦਾਸ ਮਾਨ ਸਾਹਿਬ ਜੀ ਦੇ ਦਸਤਾਰ ਬੰਨ੍ਹ ਚੁੱਕਿਆ ਜੀ, ਤੇ ਗੁਰਦਾਸ ਮਾਨ ਸਾਹਿਬ ਜੀ ਦੇ ਬੇਟੇ ਗੁਰਿਕ ਮਾਨ ਜੀ ਦੇ ਮੈਂ ਵਿਆਹ ਦੇ ਉੱਤੇ ਵੀ ਦਸਤਾਰ ਸਜਾਈ ਸੀਗੀ। ਤੇ ਉਸ ਤੋਂ ਬਾਅਦ ਮੈਂ ਆਪਣਾ ਰਣਜੀਤ ਬਾਵਾ ਜੀ ਦੇ, ਵਿਨੇਪਾਲ ਬੁੱਟਰ ਜੀ ਦੇ, ਪਰਮੀਸ਼ ਵਰਮਾ ਜੀ ਦੇ ਬ੍ਰਦਰ ਦੇ ਵਿਆਹ ਦੇ ਉੱਤੇ, ਦਿਲਪ੍ਰੀਤ ਢਿੱਲੋਂ, ਗੁਲਜ਼ਾਰ ਚਹਿਲ ਜੀ, ਹੋਰ ਵੀ ਕਈ ਆਰਟਿਸਟ ਨੇ ਜਿਨ੍ਹਾਂ ਦੇ ਮੈਨੂੰ ਦਸਤਾਰਾਂ ਸਜਾਉਣ ਦਾ ਮੌਕਾ ਮਿਲਿਆ। ਤੇ ਉਸ ਤੋਂ ਬਾਅਦ ਪੋਲੀਟੀਸ਼ੀਅਨ ਦੇ ਵਿੱਚ ਮੈਂ ਆਪਣੇ CM ਸਾਹਿਬ ਭਗਵੰਤ ਮਾਨ ਜੀ ਦੇ ਵਿਆਹ ਦੇ ਉੱਤੇ ਹੀ ਮੈਂ ਉਹਨਾਂ ਦੀ ਫੈਮਿਲੀ ਦੇ ਸਾਰਿਆਂ ਦੇ ਦਸਤਾਰਾਂ ਸਜਾ ਕੇ ਆਇਆ ਸੀਗਾ। ਤੁਸੀਂ ਦੇਖੇ ਵੀ ਹੋਣਗੀਆਂ ਫੋਟੋਜ਼ ਉਦੋਂ ਆਈਆਂ ਸੀਗੀਆਂ। ਤੇ ਉਹ ਤੋਂ ਪਹਿਲਾਂ ਮੈਂ ਆਪਣਾ ਜਿਹੜਾ ਇਹ ਸੈਂਟਰ ਚਲਾ ਰਿਹਾ ਹੈਗਾ, ਮੈਨੂੰ 18 ਸਾਲ ਹੋ ਗਏ। ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਵੀ ਸਾਡੇ ਕੋਲੇ ਦਸਤਾਰ ਸਜਾਉਣ ਆਉਂਦਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਕੇ ਉਹਨਾਂ ਦੀ ਦਸਤਾਰ ਸਜਾਉਂਦੇ ਹਾਂ ਤਾਂ ਜੋ ਦਸਤਾਰ ਬਹੁਤ ਸੋਹਣੀ ਬੰਨੀ ਜਾਵੇ।
ਕਈ ਸਾਡੇ ਕੋਲੇ ਐਸੇ ਲੜਕੇ ਵੀ ਆਉਂਦੇ ਨੇ ਜਿਹੜੇ ਪਹਿਲਾਂ ਦਸਤਾਰਾਂ ਨਹੀਂ ਬੰਨ੍ਹਦੇ ਤੇ ਜਿਨ੍ਹਾਂ ਨੇ ਰੋਮੇ ਦੀ ਬੇਅਦਬੀ ਕਰਾਈ ਹੋਈ ਆ। ਤੇ ਮੇਰੀ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਸ ਪਰਮਾਤਮਾ ਨੂੰ ਧਿਆ ਕੇ ਉਹਨਾਂ ਦੀ ਦਸਤਾਰ ਸੀਸ 'ਤੇ ਬੰਨ੍ਹਾਂ, ਤਾਂ ਜੋ ਉਹ ਦਸਤਾਰ ਤੋਂ ਪ੍ਰਭਾਵਿਤ ਹੋ ਕੇ ਆਪਦੇ ਕੇਸ ਰੱਖਣ ਤੇ ਸਾਬਤ ਸੂਰਤ ਹੋਣ ਤੇ ਆਪਣੀ ਗੁਰਸਿੱਖੀ ਵੱਲ ਮੁੜਨ।
ਤੇ ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕਾਰਨ ਇੱਕ ਰੁਝਾਨ ਬਣ ਗਿਆ ਸੀਗਾ ਪਹਿਲਾਂ, ਹਾਲਾਂਕਿ ਹੁਣ ਜਿਹੜੇ ਨੌਜਵਾਨ ਹੈ ਦਸਤਾਰ ਨਾਲ ਤਾਂ ਵਾਪਸ ਜੁੜ ਗਏ ਨੇ, ਪਰ ਕਿਧਰੇ ਨਾ ਕਿਧਰੇ ਉਹਨਾਂ ਦਾ ਰੁਝਾਨ ਹੈ। ਤੁਸੀਂ ਹੁਣ ਆਪਣੇ ਇੱਕ ਇੰਟਰਸਟ ਨੂੰ ਆਪਣੇ ਓਕੂਪੇਸ਼ਨ ਦੇ ਵਿਚਕਾਰ ਕਨਵਰਟ ਕੀਤਾ, ਤੁਸੀਂ ਉਸ ਨੂੰ ਆਪਣਾ ਇੱਕ ਪੇਸ਼ਾ ਬਣਾ ਲਿਆ, ਉਸ ਤੋਂ ਅੱਜ ਚੰਗੀ ਕਮਾਈ ਵੀ ਹੋ ਰਹੀ ਹੈ। ਜੇਕਰ ਆਪਾਂ ਦੇਖੀਏ, ਹੈ ਤਾਂ ਚਲੋ ਇੱਕ ਸੇਵਾ ਦਾ ਕੰਮ ਹੈ, ਪਰ ਅੱਜ ਕੱਲ੍ਹ ਜਿਹੜੇ ਉਹ ਨੇ ਸਿੰਗਰਸ ਨੇ, ਵੱਡੇ ਵੱਡੇ ਸੈਲੀਬ੍ਰਿਟੀਜ਼ ਤੁਹਾਨੂੰ ਬੁਲਾ ਰਹੇ ਨੇ, ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੇ ਲੋਕਲ ਹੈ ਪੂਰੇ ਪੰਜਾਬ ਦੇ ਲੋਕ, ਉਹਨਾਂ ਦਾ ਤਾਂ ਰੁਝਾਨ ਬਾਹਰ ਦਾ ਹੋਇਆ ਪਿਆ, ਬਾਹਰ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ ਦੇਖੋ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਹੁਣ ਅਸੀਂ ਜਿਹੜੇ ਸ਼ਹਿਰ 'ਚ ਬੈਠੇ ਹਾਂ ਪਟਿਆਲਾ, ਇਹ ਸ਼ਾਹੀ ਸ਼ਹਿਰ ਹੈ। ਇੱਕ ਤਰਾਸਦੀ ਹੋ ਚੁੱਕੀ ਹੈ ਸਾਡੇ ਨੌਜਵਾਨ ਪੀੜ੍ਹੀ ਦੇ ਵਿੱਚ ਜਿਹੜੇ ਬਾਹਰ ਨੂੰ ਭੱਜ ਰਹੇ ਨੇ, ਕਿਉਂਕਿ ਕਈ ਵਾਰੀ ਕੀ ਹੁੰਦਾ ਸਾਡੇ ਲੋਕਾਂ 'ਚ ਇੱਕ ਭੇਡ ਚਾਲ ਹੁੰਦੀ ਹੈ ਵੀ ਉਹ ਵੀ ਚਲਾ ਗਿਆ, ਇਹ ਵੀ ਚਲਾ ਗਿਆ, ਮੈਂ ਵੀ ਭੱਜ ਜਾ। ਨੋ, ਜੇ ਮਿਹਨਤ ਕਰ ਸਕਦੇ ਹੋ ਤੁਸੀਂ ਆਪਣੀ ਧਰਤੀ 'ਤੇ ਬਹਿ ਕੇ ਵੀ ਕਰ ਸਕਦੇ ਹੋ। ਹੁਣ ਜਿੱਦਾਂ ਤੁਸੀਂ ਗੱਲ ਕੀਤੀ ਵੀ ਤੁਸੀਂ ਇਹਨੂੰ ਐਜ਼ ਏ ਪ੍ਰੋਫੈਸ਼ਨਲ ਕੰਮ ਕਰ ਰਹੇ ਹੋ, ਮੈਂ ਐਜ਼ ਏ ਪ੍ਰੋਫੈਸ਼ਨਲ 18 ਸਾਲ ਤੋਂ ਕਰ ਰਿਹਾ। ਮੈਂ ਇਸ ਤੋਂ ਪਹਿਲਾਂ ਪੱਗਾਂ ਗੁਰੂ ਘਰ ਦੇ ਵਿੱਚ ਕੈਂਪ ਲਾ ਕੇ ਵੀ ਸਿਖਾਉਂਦਾ ਸੀਗਾ। ਅੱਜ ਵੀ ਅਸੀਂ ਕੀ ਕਰਦੇ ਹਾਂ, ਜਿੱਦਾਂ ਹੁਣ ਗਰਮੀਆਂ ਹੁੰਦੀਆਂ, ਸਾਡਾ ਆਫ ਸੀਜ਼ਨ ਹੁੰਦਾ, ਕਿਉਂਕਿ ਜਿਹੜੇ ਵਿਆਹ ਹੁੰਦੇ ਨੇ ਉਹ ਤਕਰੀਬਨ ਤੁਹਾਨੂੰ ਪਤਾ ਵੀ ਸਰਦੀਆਂ ਦੇ ਵਿੱਚ ਹੁੰਦੇ ਨੇ। ਆਫ ਸੀਜ਼ਨ 'ਚ ਅਸੀਂ ਕੀ ਕਰਦੇ ਹਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਘੱਟੋ ਘੱਟ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰ ਨੇ ਉੱਥੇ ਜਾ ਕੇ 7 ਦਿਨਾਂ ਦਾ ਦਸਤਾਰ ਦਾ ਅਸੀਂ ਕੈਂਪ ਰੱਖਦੇ ਹਾਂ, ਤਾਂ ਜੋ ਉੱਥੇ ਜਿਹੜੇ ਪਿੰਡਾਂ ਦੇ ਵਿੱਚ ਕੀ ਹੁੰਦਾ, ਜਿਹੜੇ ਮੁੱਢ ਹੈ, ਜਿਹੜੇ ਛੋਟੇ ਬੱਚੇ ਹੁੰਦੇ ਨੇ, ਉਹ ਜੇ ਬਚਪਨ ਤੋਂ ਹੀ ਦਸਤਾਰ ਬੰਨ੍ਹਣੀ ਸਿੱਖ ਜਾਣਗੇ ਤਾਂ ਉਹ ਕੇਸਾਂ ਦੀ ਸੰਭਾਲ ਵੀ ਰੱਖਣਗੇ ਤੇ ਸਰਦਾਰੀ ਵੀ ਕਾਇਮ ਕਰਨਗੇ, ਤੇ ਜਿਹੜੀ ਗੁਰੂ ਵੱਲੋਂ ਸਾਡੀ ਬਖਸ਼ਿਆ ਹੋਇਆ ਤਾਜ ਹੈ ਸਾਨੂੰ ਮਿਲਿਆ, ਉਸ ਨੂੰ ਕਾਇਮ ਕਰ ਸਕਣਗੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਾ ਕੇ ਉਹਦਾ ਪ੍ਰਚਾਰ ਵੀ ਕਰੀਏ। ਦੂਜੀ ਗੱਲ ਤੁਸੀਂ ਕੀਤੀ, ਤੁਸੀਂ ਐਜ਼ ਏ ਪ੍ਰੋਫੈਸ਼ਨਲ ਕੰਮ ਕਰ ਰਹੇ ਹੋ। ਦੇਖੋ, ਬਾਬੇ ਨਾਨਕ ਨੇ ਕਿਹਾ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਭ ਤੋਂ ਪਹਿਲਾਂ ਕਿਰਤ ਦੀ ਗੱਲ ਕੀਤੀ ਹੈ, ਤੇ ਹੁਣ ਜੇ ਅਸੀਂ ਪ੍ਰਚਾਰ ਵੀ ਕਰਨਾ ਤੇ ਕਿਰਤ ਵੀ ਜ਼ਰੂਰੀ ਆ। ਤੇ ਮੈਂ ਜਦੋਂ ਇਹਨਾਂ ਦੋਨਾਂ ਚੀਜ਼ਾਂ ਨੂੰ ਸੋਚਿਆ ਵਾ ਕਿ ਜਦੋਂ ਮੈंने ਇਹ ਕੰਮ ਸ਼ੁਰੂ ਕੀਤਾ ਸੀ ਵੀ ਕਿਰਤ ਦੇ ਨਾਲ ਨਾਲ ਮੈਂ ਸੇਵਾ ਵੀ ਕਰ ਰਿਹਾ ਤੇ ਮੈਂ ਹੋਰ ਕੀ ਯੋਗਦਾਨ ਪਾ ਸਕਦਾ, ਤੇ ਮੈਂ ਸ਼ੁਰੂ ਤੋਂ ਇੱਕ ਚੀਜ਼ ਰੱਖੀ ਸੀ ਵੀ ਜਿਹੜਾ ਦਮਾਲਾ ਅਸੀਂ ਸਜਾਉਂਦੇ ਹਾਂ, ਮੈਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਸਦੀ ਕੋਈ ਭੇਟਾ ਨਹੀਂ ਲੈਂਦਾ। ਅਸੀਂ ਦਮਾਲਾ ਫ੍ਰੀ ਸਜਾਈਦਾ, ਫ੍ਰੀ ਸਿਖਾਈਦਾ। ਉਸ ਤੋਂ ਬਾਅਦ ਜਿਹੜਾ ਵੀ ਮੇਰਾ ਵੀਰ ਆਲ ਓਵਰ ਇੰਡੀਆ, ਵਰਲਡ, ਪੰਜਾਬ ਕਿੱਥੋਂ ਵੀ ਜੋ ਕੇਸ ਰੱਖਣਾ ਚਾਹੁੰਦਾ, ਅੰਮ੍ਰਿਤ ਛਕਣਾ ਚਾਹੁੰਦਾ, ਅਸੀਂ ਉਹਨੂੰ ਫ੍ਰੀ ਦਸਤਾਰ ਸਜਾਵਾਂਗੇ ਤੇ ਨਵੀਂ ਦਸਤਾਰ ਵੀ ਕੋਲੋਂ ਭੇਟਾ ਵਜੋਂ ਫ੍ਰੀ ਦੇਵਾਂਗੇ। ਵੀ ਉਹ ਅਸੀਂ ਸ਼ੁਰੂ ਤੋਂ ਰੱਖਿਆ ਹੋਇਆ ਜਦੋਂ ਦਾ ਮੈਂ ਇਸ ਲਾਈਨ ਦੇ ਵਿੱਚ ਐਜ਼ ਏ ਪ੍ਰੋਫੈਸ਼ਨਲ ਕੰਮ ਕਰ ਰਿਹਾ, ਕਿਉਂਕਿ ਪਹਿਲਾਂ ਮੈਂ ਜੋਬ ਕਰਦਾ ਸੀਗਾ। ਪ੍ਰੋਫੈਸ਼ਨਲ ਮੈਂ ਤਾਂ ਹੀ ਆਇਆ ਕਿਉਂਕਿ ਜਦੋਂ ਮੈਂ ਗੁਰਦੁਆਰੇ ਜਾ ਕੇ ਪੱਗਾਂ ਸਿਖਾਉਣੀ ਸ਼ੁਰੂ ਕੀਤੀਆਂ, ਕਿਉਂਕਿ ਇਹ ਮੈਨੂੰ ਗੋਡ ਗਿਫਟ ਹੈ ਜੀ ਪਰਮਾਤਮਾ ਵੱਲੋਂ। ਇੱਕ ਹੁੰਦਾ ਨਾ ਵੀ ਆਪਾਂ ਨੇ ਇੱਕ ਉਸਤਾਦ ਕਿਹਨੂੰ ਧਾਰਿਆ? ਉਸਤਾਦ ਆਪਾਂ ਗੁਰੂ ਸਾਹਿਬ ਨੂੰ ਧਾਰਿਆ, ਕਿਉਂਕਿ ਸਾਡੇ ਗੁਰੂ ਸਾਹਿਬ ਹੀ ਸਾਡੇ ਪਿਤਾ ਨੇ, ਗੁਰੂ ਸਾਹਿਬ ਹੀ ਸਾਡੇ ਉਸਤਾਦ ਨੇ, ਜਿਨ੍ਹਾਂ ਨੇ ਮੱਤ ਬਖਸ਼ੀ। ਕਿਉਂਕਿ ਹੱਥ ਵੀ ਤਾਂ ਹੀ ਚੱਲਣਗੇ ਜੇ ਉਹ ਮੱਤ ਚੱਲੇਗੀ, ਤੇ ਮੱਤ ਨੂੰ ਚਲਾਉਣਾ ਪਰਮਾਤਮਾ ਦੇ ਹੱਥ 'ਚ ਆ, ਹੱਥ ਵੀ ਤਾਂ ਹੀ ਚੱਲਣਗੇ।
ਤੇ ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਦਸਤਾਰ ਸਜਾਉਣ ਦੀ, ਉਹ ਜਦੋਂ ਛੋਟੀ ਉਮਰ ਦੇ ਵਿੱਚ ਜੇਕਰ ਦਸਤਾਰ ਸਜਾਈ, ਕਿੰਨੀ ਕੁ ਉਮਰ ਸੀ ਜਦੋਂ ਦਸਤਾਰ ਸਜਾਈ ਪਹਿਲੀ ਵਾਰ?
ਮੇਰੀ ਭਾਜੀ ਉਮਰ ਹੋਣੀ ਉਦੋਂ 13 ਕੁ ਸਾਲ ਦੀ, ਤੇ ਮੈਂ ਫਸਟ ਟਾਈਮ ਜਦੋਂ ਪੱਗ ਬੰਨ੍ਹੀ ਹੈ, ਆਪਣੇ ਦਸਤਾਰ ਸਜਾਈ ਹੈ, ਤੇ ਮੈਨੂੰ 2 ਘੰਟੇ ਲੱਗੇ ਸੀ। ਤੇ ਮੇਰੇ ਘਰ ਦੇ ਇਸ ਗੱਲ ਤੋਂ ਹੈਰਾਨ ਹੋ ਗਏ ਸੀ, ਉਹ ਕਹਿੰਦੇ ਤੂੰ ਪੱਗ ਆਪ ਨਹੀਂ ਬੰਨ੍ਹੀ, ਕਿੱਥੋਂ ਬਣਵਾਈ ਹੈ? ਮੈਂ ਕਿਹਾ ਵੀ ਨਹੀਂ, ਮੈਂ ਆਪ ਬੰਨ੍ਹੀ ਹੈ। ਤੇ ਮੈਂ ਸ਼ੀਸ਼ੇ ਦੇ ਵਿੱਚ ਨਾ, ਮਤਲਬ ਉਸ ਟਾਈਮ ਨਾ ਜਿਵੇਂ ਟਰੈਂਡ ਹੁੰਦਾ ਸੀਗਾ ਇੰਦਰਜੀਤ ਨਿੱਕੂ ਦੀ ਦਸਤਾਰ ਦਾ, ਤੇ ਮੇਰੀ ਹਰ ਇੱਕ ਬੰਦੇ ਦੇ ਵਿੱਚ ਦੇਖੋ ਇੱਕ ਕਲਾ ਹੁੰਦੀ ਹੈ, ਉਹ ਉਸਨੂੰ ਅਕਾਲ ਪੁਰਖ ਵਾਹਿਗੁਰੂ ਆਪ ਹੀ ਪਾ ਕੇ ਭੇਜਦਾ ਹੈ ਨਾ ਜਦੋਂ ਬੰਦਾ ਧਰਤੀ 'ਤੇ ਆਉਂਦਾ। ਮੇਰੇ ਦਿਮਾਗ ਦੇ ਵਿੱਚ ਉਹ ਦਸਤਾਰ ਦੀ ਇੱਕ ਦਿੱਖ ਸੀਗੀ ਵੀ ਜਿਹੜੀ ਇੰਦਰਜੀਤ ਨਿੱਕੂ ਨੇ ਤਿੱਖੀ ਦਸਤਾਰ ਬੰਨ੍ਹੀ ਹੋਈ, ਮੈਂ ਉੱਦਾਂ ਹੀ ਬੰਨ੍ਹਣੀ ਆ। ਮੈਂ ਉਸ ਨੂੰ ਆਪਣੇ ਮਨ 'ਚ ਰੱਖ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਫਿਰ ਉਹ ਦਸਤਾਰ ਬੰਨ੍ਹੀ। ਤੇ ਪਹਿਲੀ ਵਾਰ 'ਚ ਮੈਂ ਮਤਲਬ ਜੇ ਆਪਾਂ ਇਹ ਕਹਿ ਸਕਦੇ ਪਹਿਲੀ ਵਾਰ 'ਚ ਬਹੁਤ ਸੋਹਣੀ ਦਸਤਾਰ ਬੰਨ੍ਹੀ ਗਈ, ਪਰ ਲੱਗੇ ਮੈਨੂੰ 2 ਘੰਟੇ ਉਹਦੇ ਵਿੱਚ। ਹੁਣ ਜਿਹੜੀ ਪੱਗ ਨੂੰ ਮੈਂ ਵੱਧ ਤੋਂ ਵੱਧ 5 ਮਿੰਟ ਲਾ ਦਿੰਦਾ ਦੂਜੇ ਦੇ ਬੰਨ੍ਹਣ 'ਚ ਵੀ ਤੇ ਆਪਣੇ ਬੰਨ੍ਹਣ ਦੇ ਵਿੱਚ ਵੀ।
ਕੱਲ੍ਹ ਦਾ ਕਿਵੇਂ ਰਿਹਾ? ਹੁਣ ਕੱਲ੍ਹ ਦੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੁੰਦੀ ਹੈ, ਕਿਵੇਂ ਦਾ ਰਿਹਾ ਜਦੋਂ ਮਿਲਦੇ ਹੋ ਉਹਨਾਂ ਨੂੰ? ਕਿੰਨਾ ਕੁ ਸਮਾਂ ਲੱਗਿਆ ਪੱਗ ਬੰਨ੍ਹਦੇ, ਉਸ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਵੋ।
ਭਾਜੀ ਉਹਨਾਂ ਦਾ ਜਿੱਦਾਂ ਦਾ ਪ੍ਰੋਟੋਕੋਲ ਸੀਗਾ ਸਾਰਾ ਵੀ ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ। ਉਸ ਤੋਂ ਬਾਅਦ ਕੀ ਹੋਇਆ ਵੀ ਸਾਨੂੰ ਉਹਨਾਂ ਦਾ ਇੱਕ ਰੂਮ ਸੀਗਾ ਅੰਦਰ ਜਿਹਦੇ 'ਚ PM ਸਾਹਿਬ ਨੇ ਆਉਣਾ ਸੀ, ਸਾਨੂੰ ਉਹਦੇ ਨਾਲ ਵਾਲੇ ਰੂਮ 'ਚ ਬਿਠਾਇਆ ਹੋਇਆ ਸੀ। ਤੇ ਉਹਨਾਂ ਦੀ ਨਾ ਆਪਣੀ ਇੱਕ ਸਿਕਿਉਰਿਟੀ ਹੁੰਦੀ ਜਿਹੜੀ, ਉਹ ਸਿਕਿਉਰਿਟੀ ਉਸ ਟਾਈਮ ਅੰਦਰ ਆ ਚੁੱਕੀ ਸੀ ਤੇ ਉਧਰ ਅਦਰ ਪਰਸਨ ਕੋਈ ਵੀ ਅਲਾਊਡ ਨਹੀਂ ਸੀਗਾ। ਜਦੋਂ PM ਸਾਹਿਬ ਆਏ, ਗੱਡੀ ਉਹਨਾਂ ਦੀ ਅੰਦਰ ਉਤਰੀ ਤੇ ਉਹ ਸਿੱਧਾ ਰੂਮ 'ਚ ਆ ਗਏ ਸੀਗੇ ਜੀ, ਕਿਉਂਕਿ ਰੂਮ 'ਚ ਉਹਨਾਂ ਕੋਲੇ ਲਿਮਟ ਦਾ ਟਾਈਮ ਸੀਗਾ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਵਾਰਤਾਲਾਪ ਹੋ ਚੁੱਕੀ ਸੀ ਸਿਕਿਉਰਿਟੀ ਨਾਲ ਵੀ ਸਾਡੇ ਕੋਲੇ ਲਿਮਟ ਦਾ ਟਾਈਮ ਹੁੰਦਾ ਵੀ ਤੁਸੀਂ ਇੰਨੇ ਮਿੰਟ ਦੇ ਵਿੱਚ ਉਹਨਾਂ ਦੀ ਦਸਤਾਰ ਸਜਾਉਣੀ ਆ। ਤੇ ਮੈਂ ਉਹਨਾਂ ਨਾਲ ਮੈਂ 10-12 ਮਿੰਟ ਰਿਹਾ ਅੰਦਰ, ਤੇ ਮੈਨੂੰ ਟੋਟਲ ਜਿਹੜੀ ਉਹਨਾਂ ਦੀ ਦਸਤਾਰ ਸਜਾਉਣ ਦਾ ਜਿਹੜਾ ਸਮਾਂ ਹੈ ਉਹ ਮੈਨੂੰ 5 ਮਿੰਟ ਲੱਗਿਆ ਜੀ। ਜਦੋਂ PM ਸਾਹਿਬ ਅੰਦਰ ਆਏ ਤੇ ਆਪਾਂ ਉਹਨਾਂ ਨੂੰ ਵਿਸ਼ ਕੀਤੀ, ਤੇ ਹੈਰਾਨਗੀ ਦੀ ਗੱਲ ਹੋਈ ਮੈਂ ਉਹਨਾਂ ਨਾਲ ਹਰ ਇੱਕ ਗੱਲ ਪੰਜਾਬੀ 'ਚ ਕੀਤੀ ਤੇ ਉਹਨਾਂ ਨੇ ਵੀ ਬੜਾ ਸੋਹਣਾ ਮੈਨੂੰ ਪੰਜਾਬੀ ਦੇ ਵਿੱਚ ਜਵਾਬ ਦਿੱਤਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਉਹ ਪਹਿਲਾਂ ਬੈਠ ਗਏ, ਮੈਂ ਕਿਹਾ ਸਰ ਵੀ ਮੈਂ ਤੁਹਾਡੇ ਖੜ੍ਹ ਕੇ ਦਸਤਾਰ ਬੰਨ੍ਹਣੀ ਚਾਹੁੰਦਾ ਵੀ, ਕਿਉਂਕਿ ਸੋਫੇ ਨਾ ਥੋੜ੍ਹੇ ਡਾਊਨ ਸੀਗੇ, ਦਸਤਾਰ ਜਦੋਂ ਆਪਾਂ ਸਜਾਉਂਦੇ ਹਾਂ ਤੇ ਹੱਥ ਪ੍ਰੋਪਰ ਕੰਮ ਕਰਨਾ ਚਾਹੀਦਾ, ਮੈਂ ਉਸ ਹਿਸਾਬ ਨਾਲ। ਤੇ ਉਹਨਾਂ ਨੇ ਹੱਸ ਕੇ ਕਿਹਾ ਵੀ ਕਹਿੰਦੇ ਕੋਈ ਗੱਲ ਨਹੀਂ, ਮੈਂ ਖੜ੍ਹਾ ਹੋ ਜਾਂਦਾ। ਤੇ ਉਹ ਉੱਠ ਗਏ ਤੇ ਮੈਂ ਉਹਨਾਂ ਦੇ ਖੜ੍ਹ ਕੇ ਦਸਤਾਰ ਬੰਨ੍ਹੀ। ਤੇ ਜਦੋਂ ਮੈਂ ਦਸਤਾਰ ਪਰਮਾਤਮਾ ਨੂੰ ਦੇਖੋ ਧਿਆ ਕੇ ਫਿਰ ਮੈਂ ਉਹਨਾਂ ਦੇ ਪਹਿਲਾ ਲੜ ਜਦੋਂ ਪਕੜਾਇਆ, ਆਪਾਂ ਅਕਸਰ ਕੀ ਕਰਦੇ ਹਾਂ, ਪਹਿਲਾ ਲੜ ਹਰ ਇੱਕ ਬੰਦਾ ਆਪਣੇ ਮੂੰਹ 'ਚ ਪਾਉਂਦਾ, ਤੇ ਉਹਨੇ ਉਹ ਲੜ ਹੱਥ 'ਚ ਪਕੜਿਆ।
ਜਿਹੜੀ ਸਭ ਤੋਂ ਵਧੀਆ ਗੱਲ ਸੀਗੀ, ਉਹਨੇ ਹੱਥ 'ਚ ਪਕੜਿਆ ਤੇ ਮੈਂ ਉਹਨਾਂ ਜਦੋਂ ਦਸਤਾਰ ਬੰਨ੍ਹੀ। ਜਦੋਂ ਮੈਂ ਆਖਰੀ ਲੜ 'ਤੇ ਪਹੁੰਚਿਆ ਤੇ ਉਸ ਰੂਮ ਦੇ ਵਿੱਚ ਚਾਰ ਜਣੇ ਸੀਗੇ ਅਸੀਂ, PM ਸਾਹਿਬ ਸੀਗੇ, ਦੋ ਸਿਕਿਉਰਿਟੀ ਵਾਲੇ ਸੀਗੇ ਤੇ ਇੱਕ ਸਾਡੇ ਨਾਲ MLA ਸੀਗੇ, ਰਾਜਸਥਾਨ ਦੇ MLA ਨੇ ਉਹ ਬਰਾੜ ਸਾਹਿਬ, ਤੇ ਉਹ ਨਾਲ ਸੀਗੇ। ਉਦੋਂ ਉਹਨਾਂ ਦੀ ਸਿਕਿਉਰਿਟੀ ਦੇ ਬੰਦੇ ਨੇ ਬਰਾੜ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਲੜਕਾ ਕਿੱਥੋਂ ਲੈ ਕੇ ਆਏ ਹੋ, ਵੀ ਇਹਨੇ ਤਾਂ 5 ਮਿੰਟ ਦੇ ਵਿੱਚ ਏਡੀ ਸੋਹਣੀ ਪੱਗ ਬੰਨ੍ਹਤੀ। ਵੀ ਉਹ ਮਤਲਬ ਉਹਨਾਂ ਨੇ ਜਦੋਂ ਇਹ ਗੱਲ ਕਹੀ ਤੇ ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੇ PM ਸਾਹਿਬ ਦੇ ਸਾਹਮਣੇ ਇਹ ਗੱਲ ਕਹੀ ਤੇ ਬੜੀ ਆਪਣੇ ਆਪ ਦੇ ਵਿੱਚ ਇੱਕ ਖੁਸ਼ੀ ਦੀ ਉਹ ਗੱਲ ਸੀਗੀ। ਤੇ ਜਦੋਂ ਮੈਂ ਉਹਨਾਂ ਦੀ ਦਸਤਾਰ ਸਜਾਈ, ਉਹ ਸ਼ੀਸ਼ੇ 'ਤੇ ਗਏ ਤੇ ਉਦੋਂ PM ਸਾਹਿਬ ਨੇ ਸ਼ੀਸ਼ੇ 'ਤੇ ਜਾ ਕੇ ਆਪਣੀ ਪੱਗ ਦੇਖ ਕੇ ਕਿਹਾ ਵੀ ਬਹੁਤ ਸੋਹਣੀ ਬੰਨ੍ਹੀ ਆ, ਤੇ ਹੁਣ ਉਹ ਕਹਿੰਦੇ ਮੇਰੇ ਐਨਕ ਵੀ ਲਗਾ ਦਿਓ। ਫਿਰ ਮੈਂ ਉਹਨਾਂ ਨਾਲ ਜਦੋਂ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਸਾਡੇ ਜੋ ਪਟਿਆਲਾ ਦੇ ਵਿੱਚ ਅਸੀਂ ਦਸਤਾਰ ਸਜਾਉਂਦੇ ਹਾਂ, ਅਸੀਂ ਇਸ ਲੜ ਦੇ ਵਿੱਚ ਐਨਕ ਦੀ ਡੰਡੀ ਪਾਉਂਦੇ ਹਾਂ, ਹੈ ਨਾ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਤੁਸੀਂ ਉਵੇਂ ਲਗਾ ਦਿਓ, ਕੋਈ ਗੱਲ ਨਹੀਂ। ਜਦੋਂ ਮੈਂ ਉਹਨਾਂ ਦੀ ਐਨਕ ਲਗਾਉਣ ਲੱਗਿਆ ਤੇ ਉਹ ਨਾ ਡੰਡੀਆਂ ਉਹਨਾਂ ਦੀਆਂ ਥੋੜ੍ਹੀਆਂ ਉਹ ਸਟ੍ਰੈਚੇਬਲ ਹੁੰਦੀਆਂ ਨੇ ਨਾ, ਤੇ ਉਹ ਪ੍ਰੋਪਰ ਨਹੀਂ ਸੀ ਜਾਂਦੀ, ਕਿਉਂਕਿ ਆਪਾਂ ਜਿਹੜੀ ਨੋਰਮਲ ਐਨਕ ਲਾਉਂਦੇ ਹਾਂ ਉਹਦੀ ਡੰਡੀਆਂ ਹਾਰਡ ਹੁੰਦੀਆਂ ਨੇ। ਤੇ ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਇੱਦਾਂ ਅਨਕੰਫਰਟੇਬਲ ਨਾ ਰਹੇ, ਫਿਰ ਉਹ ਕਹਿੰਦੇ ਮੈਂ ਡਾਇਰੈਕਟ ਹੀ ਲਾਉਣੀ ਪਸੰਦ ਕਰਦਾ। ਫਿਰ ਮੈਂ ਡਾਇਰੈਕਟ ਹੀ ਉਹਨਾਂ ਦੇ ਇਸ ਜਗ੍ਹਾ ਤੋਂ, ਤੁਸੀਂ ਦੇਖਿਆ ਵੀ ਹੋਣਾ ਕੱਲ੍ਹ, ਤੇ ਡਾਇਰੈਕਟ ਐਨਕ ਲਗਾਈ। ਕਹਿੰਦੇ ਮੈਨੂੰ ਉਹਦੇ 'ਚ ਜ਼ਿਆਦਾ ਕੰਫਰਟੇਬਲ ਫੀਲ ਰਹਿੰਦਾ। ਤੇ ਉਸ ਤੋਂ ਬਾਅਦ ਜਿਹੜੀ ਹਾਸੋਹੀਣੀ ਗੱਲ ਸਾਡੇ ਨਾਲ ਕੀ ਹੋਈ, ਜਦੋਂ ਮੈਂ ਉਹਨਾਂ ਦੇ ਦਸਤਾਰ ਬੰਨ੍ਹਤੀ, ਐਨਕ ਲਗਾ ਲਈ, ਤੇ ਮੈਂ ਉਹਨਾਂ ਨੂੰ ਹੱਸ ਕੇ ਕਿਹਾ ਵੀ ਕਿਉਂਕਿ ਦੇਖੋ ਮੈਂ ਉਹਨਾਂ ਕੋਲੇ ਫਸਟ ਟਾਈਮ ਗਿਆ ਤੇ ਹਰ ਇੱਕ ਬੰਦੇ ਦੇ ਮਨ 'ਚ ਹੁੰਦਾ ਵੀ ਉਹ PM ਸਾਹਿਬ ਕੋਲੇ ਖੜ੍ਹਿਆ ਤੇ ਉਹਨਾਂ ਨਾਲ ਇੱਕ ਯਾਦਗਾਰ ਤਸਵੀਰ ਹੋਣੀ ਚਾਹੀਦੀ ਆ। ਤੇ ਉਹਨਾਂ ਨੇ ਮਿਲ ਕੇ ਮੈਨੂੰ ਇੱਦਾਂ ਦਾ ਫੀਲ ਹੋਇਆ ਵੀ ਉਹ ਡਾਊਨ ਟੂ ਅਰਥ ਪਰਸਨ ਨੇਗੇ, ਕਿ ਜਿੱਦਾਂ ਮੈਂ ਸੁਣਿਆ ਵੀ ਮਤਲਬ ਨੈੱਟ 'ਤੇ ਆਪਾਂ ਦੇਖਦੇ ਹਾਂ ਵੀ ਇੱਕ PM ਨੇਗੇ, ਬਹੁਤ ਵੱਡੇ ਲੈਵਲ ਦਾ ਕਨਸੈਪਟ ਹੁੰਦਾ, ਪਰ ਉਹਨਾਂ ਨੂੰ ਮਿਲ ਕੇ ਓਪਰਾਪਨ ਨਹੀਂ ਲੱਗਿਆ, ਮਤਲਬ ਮੈਨੂੰ ਇਹ ਕਹਿ ਸਕਦਾ ਮੈਂ। ਤੇ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਮੈਂ ਸਰ ਵੀ ਰਿਕੁਐਸਟ ਹੈ ਵੀ ਮੈਂ ਤੁਹਾਨੂੰ ਕੁਝ ਗੱਲ ਕਹਿਣੀ ਸੀ, ਉਹ ਹੱਸ ਪਏ, ਕਹਿੰਦੇ ਮੈਨੂੰ ਪਤਾ ਤੂੰ ਫੋਟੋ ਖਿਚਾਣੀ, ਆ ਜਾ ਕਾਕਾ ਇੱਧਰ, ਮਤਲਬ ਕਹਿੰਦੇ ਆ ਜਾ ਬੇਟਾ ਆ ਜਾ। ਮਤਲਬ ਮੈਂ ਉਦੋਂ ਹੱਸ ਪਿਆ ਕਿ ਮਤਲਬ ਜਿਹੜੀ ਗੱਲ ਮੈਂ ਹਲੇ ਕਹਿਣੀ ਆ ਉਹਨਾਂ ਨੇ ਆਲਰੇਡੀ ਪਹਿਲਾਂ ਹੀ ਉਹ ਚੀਜ਼ ਨੂੰ ਪਤਾ ਹੈ ਨਾ। ਤੇ ਉਹਨਾਂ ਨੇ ਹੱਸ ਕੇ ਫਿਰ ਸਾਨੂੰ ਕਿਹਾ। ਤੇ ਉਸ ਟਾਈਮ ਕਿਉਂਕਿ ਦੇਖੋ ਮੋਬਾਈਲ ਅੰਦਰ ਅਲਾਊਡ ਨਹੀਂ ਹੁੰਦਾ, ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਦੇ ਨਾਲ ਜਿਹੜੀ ਟੀਮ ਹੁੰਦੀ ਆ, ਉਹਨਾਂ ਨਾਲ ਕੈਮਰਾਮੈਨ ਹੁੰਦੇ ਨੇ, ਉਹਨਾਂ ਨੇ ਉਹ ਫੋਟੋ ਖਿੱਚੀ ਸੀਗੀ। ਤੇ ਉਹ ਫੋਟੋ ਫਿਰ ਮੈਨੂੰ ਅੱਜ ਮਿਲੀ ਹੈ ਜੀ ਉਹ, ਕਿਉਂਕਿ ਉਹਨਾਂ ਦੀ ਇੱਕ ਐਪ ਹੈਗੀ ਆ, ਉਹਦੇ ਵਿੱਚ ਉਹ ਫੋਟੋ ਅਪਲੋਡ ਹੁੰਦੀ ਹੈ, ਉੱਥੋਂ ਅਸੀਂ ਲੈ ਸਕਦੇ ਹਾਂ, ਕਿਉਂਕਿ ਉਹਨਾਂ ਦਾ ਆਪਣਾ ਇੱਕ ਸਿਸਟਮ ਹੈਗਾ, ਉਹ ਸਿਸਟਮ ਦੇ ਹਿਸਾਬ ਨਾਲ ਉਹ ਮੈਨੂੰ ਫੋਟੋ ਮਿਲੀ। ਤੇ ਬਹੁਤ ਵਧੀਆ ਰਿਹਾ, ਆਨੰਦਮਈ ਰਿਹਾ। ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਅਚੀਵਮੈਂਟ ਤੇ ਇਹ ਉਹਨਾਂ ਦੇ ਦਸਤਾਰ ਸਜਾਉਣ ਦਾ ਮੈਨੂੰ ਮੌਕਾ ਮਿਲਿਆ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਤੇ ਅਗਾਂਹ ਵੀ
ਹੁਣ ਫਿਰ ਜਿਹੜੇ ਹੋਣਗੇ, ਜਿਹੜੇ ਫੋਨ ਆ ਰਹੇ ਹੋਣਗੇ ਹੁਣ, ਕਿਉਂਕਿ ਇੱਕ ਤਰੀਕੇ ਦੀ ਪ੍ਰਮੋਸ਼ਨ ਬਹੁਤ ਹੋਈ ਹੈ, ਮੀਡੀਆ ਤੁਹਾਨੂੰ ਅਪਰੋਚ ਕਰ ਰਿਹਾ ਵਾਰ-ਵਾਰ, ਹੁਣ ਕੋਲ ਕੋਲ ਆ ਰਹੇ ਆ।
ਪਰਮਾਤਮਾ ਕਰਨ ਵਾਲਾ ਹੈ। ਸਭ ਤੋਂ ਵੱਧ ਤੁਹਾਡੇ ਭਰਾਵਾਂ ਦੇ ਫੋਨ ਆਏ ਨੇ ਮੈਨੂੰ ਅੱਜ। ਮੈਂ ਸਵੇਰ ਦਾ ਮਤਲਬ ਇਸੇ ਕੰਮ ਤੇ ਬੈਠਾ ਹੋਇਆ ਅੱਜ ਕਿ ਪਹਿਲਾਂ ਇੱਕ ਚੈਨਲ, ਫਿਰ ਦੂਸਰੇ ਚੈਨਲ, ਫਿਰ ਤੀਸਰੇ ਚੈਨਲ। ਮਤਲਬ ਹਰ ਇੱਕ ਬੰਦੇ ਦਾ ਦੇਖੋ ਯੋਗਦਾਨ ਹੁੰਦਾ, ਵਸੀਲਾ ਪਰਮਾਤਮਾ ਬਣਾਉਂਦਾ ਹੁੰਦਾ ਹਰ ਬੰਦੇ ਦੇ ਅੰਦਰ ਆ ਕੇ, ਹੈ ਨਾ? ਤੇ ਕਰਨ ਵਾਲਾ ਪਰਮਾਤਮਾ ਹੁੰਦਾ ਹਰ ਇੱਕ ਚੀਜ਼ ਨੂੰ। ਮੈਂ ਇਹ ਜਿੰਨਾ ਵੀ ਮੈਂ ਇਸ ਟੌਪਿਕ ਤੇ ਇਹ ਕਹਾਂ, ਮੈਂ ਜੇ ਇੱਥੇ ਤੱਕ ਪਹੁੰਚਿਆ ਤੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕਹਾਂ ਮੈਂ ਇੱਥੇ ਤੱਕ ਪਹੁੰਚਿਆ। ਪਿੱਛੇ ਬੜੀ ਮਿਹਨਤ ਆ, ਬੜਾ ਸਟਰਗਲ ਆ ਭਾਜੀ।
ਕਿੰਨਾ ਕੁ ਸਮਾਂ ਹੋ ਗਿਆ ਹੁਣ ਤੱਕ ਦਸਤਾਰਾਂ ਦਾ ਕੰਮ ਕਰ ਰਹੇ ਹੋ ਤੁਸੀਂ, ਦਸਤਾਰਾਂ ਸਿਖਾ ਰਹੇ ਹੋ ਬੱਚਿਆਂ ਨੂੰ, ਫ੍ਰੀ ਸੇਵਾ ਵੀ ਕਰ ਰਹੇ ਹੋ ਕਈ ਥਾਵਾਂ ਦੇ ਉੱਤੇ, ਤੇ ਕਿੰਨਾ ਕੁ ਸਮਾਂ ਹੋ ਗਿਆ ਹੁਣ ਇਸ ਕੰਮ 'ਚ?
ਭਾਜੀ 18 ਕੁ ਸਾਲ ਹੋ ਗਏ ਜੀ ਮੈਨੂੰ। ਸਾਡਾ ਫਤਿਹਗੜ੍ਹ ਸਾਹਿਬ ਜਿਹੜੀ ਸਭਾ ਹੁੰਦੀ ਆ, ਉੱਥੇ ਸਾਨੂੰ 8-9 ਸਾਲ ਤੋਂ ਸਾਨੂੰ ਉੱਥੇ ਹੋ ਗਏ। ਅਸੀਂ ਉੱਥੇ 3 ਦਿਨਾਂ ਦਾ ਕੈਂਪ ਵੀ ਲਗਾਉਂਦੇ ਹਾਂ ਤੇ ਦਸਤਾਰਾਂ ਵੀ ਬੰਨ੍ਹਦੇ ਹਾਂ। ਜਿਹੜੇ ਉੱਥੇ ਪ੍ਰਣ ਕਰਦੇ ਨੇ ਵੀ ਅਸੀਂ ਕੇਸ ਰੱਖਣਾ ਚਾਹੁੰਦੇ ਹਾਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਜਾ ਕੇ, ਅਸੀਂ ਉਹਨਾਂ ਨੂੰ ਦਸਤਾਰ ਵੀ ਸਿਖਾਉਂਦੇ ਹਾਂ, ਸਜਾਉਂਦੇ ਵੀ ਹਾਂ ਤੇ ਇੱਕ ਦਸਤਾਰ ਭੇਟਾ ਵਜੋਂ ਵੀ ਦਿੰਦੇ ਹਾਂ। ਤੇ ਹਰ ਵਿਸਾਖੀ ਤੇ ਵੀ ਸਾਡੇ ਉਰੇ ਸੱਤ ਕਰਤਾਰ ਟਰਬਨ ਟ੍ਰੇਨਿੰਗ ਸੈਂਟਰ ਪਟਿਆਲਾ ਦੇ ਵਿੱਚ ਅਸੀਂ ਹਰ ਵਿਸਾਖੀ ਤੋਂ ਕੈਂਪ ਸ਼ੁਰੂ ਕਰਦੇ ਹਾਂ ਤੇ ਵਿਸਾਖੀ ਵਾਲੇ ਦਿਨ ਅਸੀਂ ਉਰੇ ਫ੍ਰੀ ਦਸਤਾਰਾਂ ਸਜਾਉਂਦੇ ਹਾਂ ਤੇ ਗੁਰੂ ਕਾ ਲੰਗਰ ਵੀ ਟੁੱਟ ਚੱਲਦਾ। ਤੇ ਸਾਡੀ ਇੱਕ ਸ਼ੁਰੂਆਤ ਹੁੰਦੀ ਹੈ ਜਦੋਂ ਵਿਸਾਖੀ ਆਉਂਦੀ ਹੈ। ਵਿਸਾਖੀ ਤੋਂ ਬਾਅਦ ਸਾਡਾ ਨਾ ਅੱਗੇ ਮਤਲਬ ਗਰਮੀਆਂ ਆ ਜਾਂਦੀਆਂ ਨੇ ਤੇ ਗਰਮੀਆਂ 'ਚ ਸਾਡਾ ਆਫ ਸੀਜ਼ਨ ਹੁੰਦਾ, ਮਤਲਬ ਕਿ ਵੈਡਿੰਗ ਘੱਟ ਹੁੰਦੀਆਂ ਨੇ ਗਰਮੀਆਂ 'ਚ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਹੋ ਰਿਹਾ, ਜ਼ਿਆਦਾਤਰ ਜਿਹੜੇ NRI ਨੇ, ਤੁਸੀਂ ਪਹਿਲਾਂ ਗੱਲ ਕੀਤੀ, ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇ, ਪਰ ਜਦੋਂ ਵਿਆਹ ਹੁੰਦਾ ਤੇ ਉਹ ਇੰਡੀਆ ਆਉਂਦੇ ਨੇ, ਉਦੋਂ ਸਰਦੀਆਂ 'ਚ ਉਹ ਇੰਡੀਆ ਆਉਂਦੇ ਨੇ ਤੇ ਸਰਦੀਆਂ 'ਚ ਸਾਡਾ ਵੈਡਿੰਗ ਸੀਜ਼ਨ ਹੁੰਦਾ, ਉਹਦੇ ਕਰਕੇ ਅਸੀਂ ਬਿਜ਼ੀ ਹੁੰਦੇ। ਤੇ ਗਰਮੀਆਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਕੈਂਪ ਲਾਉਂਦੇ ਹਾਂ ਦਸਤਾਰਾਂ ਦਾ ਫ੍ਰੀ ਆਫ ਕੋਸਟ, ਤਾਂ ਜੋ ਗੁਰਸਿੱਖੀ ਦਾ ਪ੍ਰਚਾਰ ਹੋ ਸਕੇ ਤੇ ਹਰ ਇੱਕ ਬੰਦਾ ਜਿਹੜੀ ਸਾਨੂੰ ਗੁਰੂ ਵੱਲੋਂ ਬਖਸ਼ੀ ਦਸਤਾਰ, ਸਾਡਾ ਤਾਜ ਆ, ਉਸ ਨੂੰ ਬੰਨ੍ਹ ਸਕੇ ਤੇ ਆਪਣੇ ਸਰੂਪ ਦੇ ਵਿੱਚ ਸਾਬਤ ਸੂਰਤ ਦਸਤਾਰ ਸਿਰਾ ਸਰੂਪ ਦੇ ਵਿੱਚ ਰਹਿ ਸਕੇ।
ਤਾਂ ਇਹ ਸਨ ਪਟਿਆਲਾ ਤੋਂ ਅਮਰਦੀਪ ਸਿੰਘ, ਜਿਨ੍ਹਾਂ ਵੱਲੋਂ ਕੱਲ ਪ੍ਰਧਾਨ ਮੰਤਰੀ ਦੇ ਸਿਰ ਉੱਤੇ ਦਸਤਾਰ ਸਜਾਈ ਗਈ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ।